ਮਿੰਟੂ ਜੀ, ਖਬਰ ਆ ਰਹੀ ਹੈ ਵੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ charanjit channi, ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ ਜੀ, 2 ਕਰੋੜ ਰੁਪਇਆ ਮੰਗਿਆ ਕਿਸੇ ਨੇ, ਕੀ ਵੇਰਵਾ ਜੀ?
ਦੇਖੋ, ਇਹ ਤਾਂ ਬੜੀ ਖਤਰਨਾਕ ਜਿਹੀ ਗੱਲ ਹੈ, ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈਗੀ।
ਜੀ।
ਗੱਲ ਇਹ ਹੈ ਕਿ ਜੇ ਹੁਣ ਕਿਸੇ ਸਾਬਕਾ ਚੀਫ ਮਿਨਿਸਟਰ ਨੂੰ ਇਹ ਕਹਿਣਾ ਪੈ ਰਿਹਾ ਕਿ ਮੈਨੂੰ ਕਾਲਿੰਗ ਆਈ ਆ, ਕਾਲਿੰਗ ਕੀਤੀ ਕਿਸੇ ਨੇ, ਮੈਂ ਸਕਰੀਨਸ਼ਾਟ, ਫਿਰ ਬਾਅਦ ਦੇ ਵਿੱਚ ਜਿਹੜੇ ਮੈਸੇਜ ਆਏ ਉਹਦੇ ਸਕਰੀਨਸ਼ਾਟ ਅੱਗੇ DGP ਨੂੰ ਫਾਰਵਰਡ ਕੀਤੇ ਆ, IG ਨੂੰ ਭੇਜੇ ਆ, ਅੱਜ ਤੱਕ ਕਿਸੇ ਨੇ ਮੇਰੀ ਬਾਤ ਨਹੀਂ ਸੁਣੀ, ਇਹ ਉਸ ਤੋਂ ਵੀ ਖਤਰਨਾਕ ਆ।
ਹੂੰ ਹੂੰ
ਮਤਲਬ ਅੱਜ ਭਰੀ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ, ਕਿਉਂਕਿ ਅੱਜ ਕੱਲ੍ਹ ਚੰਨੀ ਫਿਰ ਐਕਟਿਵ ਨੇ, ਸਮਝਿਆ ਜਾਂਦਾ ਕਿ ਇਹ ਜਲੰਧਰ ਦੀ ਸੀਟ ਦੇ ਦਾਅਵੇਦਾਰ ਹੋ ਸਕਦੇ ਆ ਕਾਂਗਰਸ ਵੱਲੋਂ।
ਹੂੰ ਹੂੰ
ਟਿਕਟ ਕਿਹਨੂੰ ਮਿਲਦੀ ਆ ਕਿਹਨੂੰ ਨਹੀਂ ਇਹ ਤੇ ਪਤਾ ਨਹੀਂ ਹੈ, ਪਰ ਉਸ ਸੀਟ ਤੇ ਇਹਨਾਂ ਦੀ ਦਾਅਵੇਦਾਰੀ ਜਿਹੜੀ ਆ ਉਹ ਵੀ ਬੁਲੰਦ ਹੋਈ ਪਈ ਆ।
ਜੀ।
ਖੈਰ, ਗੱਲ ਇਹ ਆ ਕਿ ਉਹਨਾਂ ਨੇ ਅੱਜ ਸਭਾ ਦੇ ਵਿੱਚ ਹੀ ਕਿਹਾ ਕਿ ਦੇਖੋ ਮੈਨੂੰ ਫੋਨ ਆਇਆ, ਫੋਨ ਵਾਲੇ ਸ਼ਖਸ ਨੇ ਕਿਹਾ ਕਿ ਮੈਂ ਤੁਹਾਡੀ ਭਾਈ ਨਾਲ ਗੱਲ ਕਰਵਾਉਣਾ, ਤੇ ਮੈਂ ਕਿਹਾ ਕਿ ਤੁਸੀਂ ਦੱਸ ਦਿਓ ਕੀ ਕੰਮ ਆ। ਫਿਰ ਮੈਨੂੰ ਫੋਨ ਕਰਨ ਵਾਲੇ ਨੇ ਕਿਹਾ ਕਿ 2 ਕਰੋੜ ਰੁਪਈਏ ਦਾ ਇੰਤਜ਼ਾਮ ਕਰੋ, ਸਾਨੂੰ ਤੁਰੰਤ ਚਾਹੀਦਾ ਹੈ।
ਹੂੰ ਹੂੰ
ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਗਲਤ ਜਗ੍ਹਾ ਤੇ ਫੋਨ ਕਰ ਲਿਆ, ਮੇਰੇ ਕੋਲ ਰੁਪਈਏ ਨਹੀਂ ਹੈਗੇ, ਕਿਆ ਗੱਲ ਕਰਤੀ ਯਾਰ।
ਜੀ।
ਇਹ ਕਹਿੰਦੇ ਕਿ ਮੈਸੇਜ ਆਉਣੇ ਵੀ ਸ਼ੁਰੂ ਹੋ ਗਏ। ਤਾਂ ਇਹ ਚਰਨਜੀਤ ਸਿੰਘ ਚੰਨੀ ਸਿੱਧੇ ਤੌਰ ਤੇ ਦੋਸ਼ ਲਾ ਰਹੇ ਆ ਕਿ ਭਾਈ ਇਸ ਤੋਂ ਬਾਅਦ ਮੈਂ ਜਿਹੜੀ ਜਾਣਕਾਰੀ ਦੇਣੀ ਸੀ ਕਿ ਉਹ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਦੇ ਦਿੱਤੀ ਹੈ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ।
ਹੂੰ ਹੂੰ
ਇਹ ਹੁਣ ਮਾਨ ਸਾਹਿਬ ਨੂੰ ਵੇਖਣਾ ਪਏਗਾ ਕਿਉਂਕਿ ਉਹਨਾਂ ਦੇ ਕੋਲ ਹੋਮ ਮਿਨਿਸਟਰੀ ਹੈ। ਪਹਿਲੀ ਗੱਲ ਤੇ ਇਹ ਆ ਕਿ ਇਹ ਜਾਂਚ ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਅੱਜ ਕੱਲ੍ਹ ਵਗਦੀ ਗੰਗਾ ਦੇ ਵਿੱਚ ਹੱਥ ਧੋਣ ਵਾਲੇ ਕਈ ਫਿਰਦੇ ਆ।
ਹੂੰ
ਅੱਗੇ ਆਪਾਂ ਦੇਖਦੇ ਫਲਾਣਾ ਫਰਜ਼ੀ DTO ਫੜਿਆ ਗਿਆ ਜੀ, ਫਰਜ਼ੀ ਜੱਜ ਫੜਿਆ ਗਿਆ ਜੀ, ਫਲਾਣਾ ਫਰਜ਼ੀ ਫੜਿਆ ਗਿਆ। ਅੱਜ ਕੱਲ੍ਹ ਫਰਜ਼ੀ ਗੈਂਗਸਟਰ ਵੀ ਫੜੇ ਜਾਂਦੇ ਨੇ।
ਜੀ ਜੀ।
ਕੀ ਕੋਈ ਫਰਜ਼ੀਵਾੜਾ ਕੀਤਾ ਜਾ ਰਿਹਾ ਜਾਂ ਸੱਚੀਓ? ਜੇ ਸੱਚੀਓ ਆ ਤਾਂ ਫਿਰ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਅੱਜ ਕੱਲ੍ਹ ਬਹੁਤ ਮੋਟੇ-ਮੋਟੇ ਜਿਹੜੇ ਗਾਇਕ, ਅਦਾਕਾਰ, ਕਾਰੋਬਾਰੀ ਇਹ ਤੇ ਨਿਸ਼ਾਨੇ ਤੇ ਹੈਗੇ ਆ, ਕੀ ਪੋਲੀਟੀਸ਼ੀਅਨ ਵੀ ਆਉਣ ਲੱਗ ਪਏ ਆ। ਇਸ ਕਰਕੇ ਗੰਭੀਰ ਜਾਂਚ ਪੜਤਾਲ ਦੀ ਜ਼ਰੂਰਤ ਹੈ।
ਹੂੰ ਜੀ। ਮਿੰਟੂ ਜੀ, ਕਿਸਾਨ ਅੰਦੋਲਨ ਦੌਰਾਨ ਜਿਹੜੇ ਇਸ ਬਠਿੰਡੇ ਜ਼ਿਲ੍ਹੇ ਦੇ ਨੌਜਵਾਨ ਦੀ ਮੌਤ ਹੋਈ ਸੀ ਗੋਲੀ ਲੱਗਣ ਕਰਕੇ, ਸ਼ੁਭਕਰਨ, ਉਸ ਦਾ ਸੰਸਕਾਰ ਅੱਜ ਕਰ ਦਿੱਤਾ ਗਿਆ ਜੀ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਆ, ਕੀ ਡਿਟੇਲ ਹੈ ਜੀ?
ਹਾਂਜੀ, ਦੇਖੋ ਸੰਸਕਾਰ ਹੋ ਗਿਆ ਹੈ shubhkaran singh ਦਾ। ਇਸ ਤੋਂ ਇਲਾਵਾ ਜੇ ਸਭ ਤੋਂ ਵੱਡੀ ਗੱਲ ਆਪਾਂ ਦੇਖੀਏ ਇਸ ਮਾਮਲੇ ਦੇ ਵਿੱਚ ਤਾਂ ਉਹ ਇਹ ਆ ਕਿ 29 ਤਰੀਕ ਦਾ ਡੱਲੇਵਾਲ ਹੋਰਾਂ ਨੇ ਕਿਹਾ ਸੀਗਾ ਕਿ ਅਸੀਂ ਅਗਾਂਹ ਜਾ ਕੇ ਪ੍ਰੋਗਰਾਮ ਦੇਵਾਂਗੇ, ਐਕਸ਼ਨ ਪ੍ਰੋਗਰਾਮ ਇਹਨਾਂ ਦੀ ਭਾਸ਼ਾ 'ਚ ਹੁੰਦਾ ਕਿ ਅਸੀਂ 29 ਨੂੰ ਐਕਸ਼ਨ ਪ੍ਰੋਗਰਾਮ ਦੇਵਾਂਗੇ।
ਹੂੰ ਹੂੰ
ਸੰਸਕਾਰ ਹੋ ਗਿਆ, ਪਰ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਲੀਕਿਆ ਪ੍ਰੋਗਰਾਮ ਤੁਸੀਂ, ਤਾਂ ਇਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਆਹ ਵੇਲਾ ਹੁਣ ਇਸ ਤਰ੍ਹਾਂ ਦੀਆਂ ਰਣਨੀਤਿਕ ਗੱਲਾਂ ਕਰਨ ਦਾ ਨਹੀਂ, ਅਸੀਂ ਕੱਲ੍ਹ ਨੂੰ ਇਹਦੇ ਤੇ ਵਿਚਾਰ ਚਰਚਾ ਕਰਾਂਗੇ। ਸੋ ਅਸੀਂ ਅਪੀਲ ਕਰਦੇ ਹਾਂ ਕਿ 3 ਤਰੀਕ ਨੂੰ ਭੋਗ ਆ, ਇੱਥੇ ਸਾਰੇ ਹੁੰਮ ਹੁਮਾ ਕੇ ਪਹੁੰਚੋ ਭਾਈ, ਇਸ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਵੋ ਸਾਰੇ।
ਹੂੰ ਹੂੰ
ਗੱਲ ਇਹ ਆ ਕਿ ਡੱਲੇਵਾਲ ਹੋਰਾਂ ਨੇ ਇਹ ਤੇ ਕਰਾਰ ਦਿੱਤਾ ਕਿ ਇਹ ਮਾਂ ਦਾ ਜਾਇਆ ਨਹੀਂ, ਇਹ ਹੁਣ ਅੰਦੋਲਨ ਦਾ ਜਾਂ ਸਾਰੇ ਕਿਸਾਨ ਜਿਹੜੇ ਆ ਦੇਸ਼ ਦੇ ਉਹਨਾਂ ਦਾ ਪੁੱਤ ਆ।
ਜੀ।
ਇਹ ਗੱਲਾਂ ਉਹਨਾਂ ਨੇ ਕੀਤੀਆਂ, ਪਰ ਜਦੋਂ ਵਾਰੀ ਆਈ ਨਾ ਕਿ ਐਕਸ਼ਨ ਪ੍ਰੋਗਰਾਮ ਤੇ ਉਹ ਟਾਲ ਜੇ ਗਏ, ਕਹਿੰਦੇ ਜੀ ਇਹ ਵੇਲਾ ਠੀਕ ਨਹੀਂ ਹੈ ਇਹਨਾਂ ਗੱਲਾਂ ਦਾ, ਅਸੀਂ ਕੱਲ੍ਹ ਨੂੰ ਵਿਚਾਰ ਚਰਚਾ ਕਰਾਂਗੇ।
ਹੂੰ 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 ਹੂੰ
ਤਾਂ ਖੈਰ ਇਹ ਤੇ ਇੱਕ ਮਾਮਲਾ ਹੈ। ਦੂਸਰੇ ਪਾਸੇ ਹਾਈਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਆ। ਹਾਈਕੋਰਟ ਨੇ ਉੱਥੇ ਜਿੱਥੇ ਕਾਂਗਰਸ ਨੂੰ, ਸੌਰੀ, ਜਿੱਥੇ ਹਰਿਆਣਾ ਨੂੰ ਚੰਗੀ ਝਾੜ ਲਾਈ ਆ, ਫਟਕਾਰ ਲਾਈ ਆ, ਉੱਥੇ ਨਾਲ ਹੀ ਜੇ ਆਪਾਂ ਵੇਖੀਏ ਤੇ ਕਿਸਾਨਾਂ ਨੂੰ ਵੀ ਥੋੜ੍ਹਾ ਕਿਹਾ, ਕਿਸਾਨ ਦਾ ਜਿਹੜਾ ਉੱਥੇ ਪੱਖ ਰੱਖ ਰਹੇ ਸੀ ਕਿਸਾਨਾਂ ਦਾ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੇ ਥੋੜ੍ਹਾ ਹਲੂਣਿਆ, ਕਿਸਾਨਾਂ ਨੂੰ ਵੀ ਫਟਕਾਰ ਲਾਈ ਆ।
ਹੂੰ ਹੂੰ
ਕਹਿੰਦੇ ਕਿ ਦੇਖੋ ਗੱਲ ਇਹ ਆ ਕਿ ਤੁਸੀਂ ਹਾਈਵੇ ਤੇ ਮੰਗਾਂ ਨੂੰ ਲੈ ਕੇ ਬੈਠੇ ਹੋ, ਅਸੀਂ ਹੁਣ ਸੁਣਵਾਈ ਕਰ ਰਹੇ ਹਾਂ, ਤਾਂ ਤੁਸੀਂ ਆਪਦਾ ਪੱਖ ਜਿਹੜਾ ਉਹ ਇੱਥੇ ਆ ਕੇ ਕਿਉਂ ਨਹੀਂ ਰੱਖਦੇ?
ਹੂੰ ਹੂੰ
ਇੱਦਾਂ ਜੇਸੀਬੀ ਮੋਡੀਫਾਈਡ ਟਰੈਕਟਰਾਂ ਦੇ ਨਾਲ ਅੰਦੋਲਨ ਨੂੰ ਜਾਇਜ਼ ਕਿਸ ਤਰ੍ਹਾਂ ਮੰਨਿਆ ਜਾ ਸਕਦਾ? ਕਿਉਂਕਿ ਤੁਹਾਨੂੰ ਯਾਦ ਹੋਣਾ ਹਾਈਕੋਰਟ ਨੇ ਪਹਿਲੇ ਸੱਟੀ ਆਖ ਦਿੱਤਾ ਸੀਗਾ ਕਿ ਭਾਈ ਹਾਈਵੇਜ਼ ਤੇ ਟਰੈਕਟਰ ਜਿਹੜੇ ਉਹ ਨਹੀਂ ਲਿਆਂਦੇ ਜਾ ਸਕਦੇ ਅੰਦੋਲਨ ਵਾਸਤੇ।
ਹੂੰ ਹੂੰ
ਉਦੋਂ ਬਾਅਦ ਤੇ ਫਿਰ ਮਸ਼ੀਨਾਂ ਵੀ ਆ ਗਈਆਂ। ਤੇ ਇਧਰ ਦੂਜੇ ਪਾਸੇ ਜੇ ਹਰਿਆਣਾ ਦੀ ਗੱਲ ਕਰੀਏ ਨਾ, ਤਾਂ ਹਰਿਆਣੇ ਦੇ ਮਾਮਲੇ ਦੇ ਵਿੱਚ ਵੀ ਫਟਕਾਰ ਹੀ ਆ, ਇਹਨਾਂ ਨੂੰ ਵੀ ਚੰਗੀ ਫਟਕਾਰ ਲਾਈ ਆ।
ਹੂੰ ਹੂੰ
ਉਹ ਕਹਿੰਦੇ ਆ ਕਿ ਗੱਲ ਇਹ ਆ ਕਿ ਇਹ ਕੋਈ ਅੱਤਵਾਦੀ ਆ, ਇਹਨਾਂ ਤੇ ਤੁਸੀਂ ਇਸ ਤਰ੍ਹਾਂ ਗੋਲੀਆਂ ਬਰਸਾ ਰਹੇ ਹੋ, ਇਸ ਤਰ੍ਹਾਂ ਦਮਨ ਕਰ ਰਹੇ ਹੋ, ਇਹ ਕੋਈ ਅੱਤਵਾਦੀ ਥੋੜ੍ਹੀ ਆ।
ਜੀ। ਹੂੰ ਹੂੰ
ਮਤਲਬ ਕਿ ਦੋਹਾਂ ਧਿਰਾਂ ਨੂੰ ਕਿਤੇ ਨਾ ਕਿਤੇ ਝੰਜੋੜਿਆ ਗਿਆ ਕਿ ਭਾਈ ਤੁਸੀਂ ਕੀ ਕਰ ਰਹੇ ਹੋ।
ਜੀ।
ਕਿਸਾਨ ਅੰਦੋਲਨਕਰਤਾ ਜਿਹੜੇ ਆ ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਹਾਡਾ ਤਰੀਕਾ ਜਿਹੜਾ ਹੈ ਬਈ, ਮਤਲਬ ਕਿ ਮੰਗਾਂ ਜਾਇਜ਼ ਹੋ ਸਕਦੀਆਂ, ਅੰਦੋਲਨ ਜਾਇਜ਼ ਹੋ ਸਕਦਾ, ਕੋਈ ਚੱਕਰ ਨਹੀਂ, ਪ੍ਰੋਟੈਸਟ ਅਧਿਕਾਰ ਹੋ ਸਕਦਾ, ਪਰ ਕੁਝ ਚੀਜ਼ਾਂ ਜਾਂ ਤਰੀਕਾਕਾਰੀ ਜਿਹੜੀ ਹੈ ਉਹ ਸੋਚਣ ਵਿਚਾਰਨ ਦਾ ਵਿਸ਼ਾ। ਤੇ ਇਸੇ ਤਰ੍ਹਾਂ ਹਰਿਆਣੇ ਨੂੰ ਕਿਹਾ ਗਿਆ ਕਿ ਭਾਈ ਇਹ ਕੋਈ ਅੱਤਵਾਦੀ ਨਹੀਂ ਹੈਗੇ, ਜਿੱਦਾਂ ਤੁਸੀਂ ਬੰਬ ਸੁੱਟ ਰਹੇ ਹੋ ਜੀ, ਅੱਥਰੂ ਗੈਸ ਸੁੱਟ ਰਹੇ ਹੋ, ਜਿਸ ਤਰ੍ਹਾਂ ਤੁਸੀਂ ਮੋਟਾਰ ਵੀ ਕਥਿਤ ਤੌਰ ਤੇ ਦਾਅਵਾ ਕੀਤਾ ਗਿਆ ਸੀਗਾ ਕਿ ਉਹ ਵੀ ਚਲਾਏ ਗਏ ਨੇ, ਪਤਾ ਨਹੀਂ ਸੱਚ ਹੈ ਜਾਂ ਝੂਠ ਆ, ਖੈਰ ਇਹ ਕਿਸਾਨ ਆਗੂਆਂ ਨੇ ਦਾਅਵਾ ਕੀਤਾ ਸੀਗਾ।
ਹੂੰ ਹੂੰ ਜੀ।
ਇਸ ਤਰ੍ਹਾਂ ਦੀ ਤੁਸੀਂ ਜਿਹੜੀ ਉੱਥੇ ਬਈ ਬਰੂਦ ਦੀ ਵਰਖਾ ਕਰਨ ਡਏ ਜੀ, ਠੀਕ ਨਹੀਂ ਹੈ।
ਹੂੰ ਹੂੰ
ਤਾਂ ਖੈਰ ਰਿਟਾਇਰਡ ਜੱਜ ਤੋਂ ਜਾਂਚ ਪੜਤਾਲ ਕਰਨ ਦੇ ਮਾਮਲੇ ਦੇ ਵਿੱਚ ਕੇਂਦਰ ਨੂੰ ਵੀ ਨੋਟਿਸ ਦੇ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਮੰਗ ਕੀਤੀ ਗਈ ਹੈ ਇਸ ਪਟੀਸ਼ਨ ਦੇ ਵਿੱਚ ਵੀ ਜੀ ਕਿ ਪੰਜਾਬ ਪੁਲਿਸ ਸਮਰੱਥ ਨਹੀਂ ਲੱਗਦੀ ਇਸ ਮਾਮਲੇ ਦੀ ਜਾਂਚ ਕਰਨ ਦੇ, ਸੋ ਲਿਹਾਜ਼ਾ ਕਿਸੇ ਸਾਬਕਾ ਜੱਜ ਤੋਂ ਇਹ ਜਿਹੜੀ ਜਾਂਚ ਪੜਤਾਲ ਹੈ ਉਹ ਸਾਰੀ ਹੋਣੀ ਚਾਹੀਦੀ ਹੈ।
ਜੀ। ਹੂੰ ਹੂੰ ਜੀ। ਮਿੰਟੂ ਜੀ, ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲ ਜਾਂਦੀ ਹੈ ਸਮੇਂ-ਸਮੇਂ ਸਿਰ, ਉੱਤੇ ਹੁਣ ਅਦਾਲਤ ਨੇ ਬੜਾ ਸਖਤ ਰੁਖ ਅਪਣਾਇਆ, ਕਹਿੰਦੇ ਵਾਰ-ਵਾਰ ਪੈਰੋਲ ਇੱਦਾਂ ਨਹੀਂ ਦਿੱਤੀ ਜਾ ਸਕਦੀ। ਕੀ ਆਖਿਆ ਹਾਈਕੋਰਟ ਨੇ ਜੀ?
ਦੇਖੋ ਹਾਈਕੋਰਟ ਇਹਦੇ ਤੇ ਵੀ ਸਖਤ ਹੋ ਗਿਆ। ਹਾਈਕੋਰਟ ਇਹਨਾਂ ਦਿਨਾਂ ਦੇ ਵਿੱਚ ਕਿਸੇ ਕਿਸੇ ਤੇ ਮੁਲਾਇਮ ਹੁੰਦਾ, ਜ਼ਿਆਦਾਤਰ ਸਖਤ ਹੀ ਹੁੰਦਾ ਇਹਨਾਂ ਮਾਮਲਿਆਂ ਦੇ ਵਿੱਚ।
ਹੂੰ
ਗੱਲ ਇਹ ਹੈ ਕਿ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਇੱਕ ਤੇ ਨੋਟਿਸ ਜਾਰੀ ਕਰ ਦਿੱਤਾ ਕਿ ਲਿਆ ਕੇ ਬਈ ਜਵਾਬ ਆਪਣਾ ਤੇ ਇੱਥੇ ਦਾਖਲ ਕਰੋ।
ਹੂੰ ਹੂੰ
ਨਾਲ ਹੀ ਉਹਨਾਂ ਨੇ ਕਿਹਾ ਕਿ ਬਿਨਾਂ ਮਨਜ਼ੂਰੀ ਡੇਰਾ ਮੁਖੀ ਨੂੰ ਹੁਣ ਅਗਾਂਹ ਤੋਂ ਪੈਰੋਲ ਨਹੀਂ ਦਿੱਤੀ ਜਾ ਸਕਦੀ। ਮਤਲਬ ਇੱਕ ਜਿੱਦਾਂ ਕਹਿ ਲਈਏ ਕਿ ਐਸਜੀਪੀਸੀ ਨੇ ਜੋ ਪਟੀਸ਼ਨ ਪਾਈ ਸੀਗੀ ਉਹਦੇ ਵਿੱਚ ਉਹਨਾਂ ਨੂੰ ਸਭ ਤੋਂ ਵੱਡੀ ਜਿੱਤ ਮਿਲਦੀ ਨਜ਼ਰ ਆ ਰਹੀ ਹੈ ਕਿ ਹਾਈ ਕੋਰਟ ਨੇ ਇੱਕ ਵਾਰੀ ਰੋਕ ਹੀ ਲਾ ਦਿੱਤੀ ਇੱਕ ਤਰ੍ਹਾਂ ਨਾਲ ਕਿ ਅਗਾਂਹ ਤੋਂ ਤੁਸੀਂ ਇਸ ਬੰਦੇ ਨੂੰ ਬਿਨਾਂ ਮਨਜ਼ੂਰੀ ਦੇ ਪੈਰੋਲ ਨਹੀਂ ਦੇਣੀ।
ਹੂੰ ਹੂੰ ਜੀ।
ਦੇਖੋ, ਪੈਰੋਲ ਵੀ ਬਣੀ ਗਈ ਆ ਨਾ, ਪਹਿਲੀ ਵਾਰੀ 24 ਅਕਤੂਬਰ 2020, ਦੂਜੀ ਵਾਰ 21 ਮਈ 2021, ਇੱਕ ਦਿਨ ਦੀ ਪੈਰੋਲ ਸੀ ਵੈਸੇ, ਫਿਰ 7 ਫਰਵਰੀ 2022 21 ਦਿਨ ਦੀ ਪੈਰੋਲ, ਫਿਰ ਜੂਨ 22 ਇੱਕ ਮਹੀਨੇ ਦੀ ਪੈਰੋਲ, ਅਕਤੂਬਰ 22 40 ਦਿਨ ਦੀ ਪੈਰੋਲ, 21 ਜਨਵਰੀ 23 40 ਦਿਨ ਦੀ ਪੈਰੋਲ, 20 ਜੁਲਾਈ 23 30 ਦਿਨ ਦੀ ਪੈਰੋਲ, ਨਵੰਬਰ 23 29 ਦਿਨ ਦੀ ਫਰਲੋ, 19 ਜਨਵਰੀ 2024 ਨੂੰ 50 ਦਿਨ ਦੀ ਪੈਰੋਲ, ਜਿਹੜੀ ਕਿ ਅਜੇ ਤੱਕ ਚੱਲਦੀ ਪਈ ਆ।
ਹੂੰ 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 ਜੀ। ਹੂੰ ਹੂੰ ਜੀ।
ਮਤਲਬ ਕਿ ਹੁਣ ਇਹਨੂੰ ਤੈਅ ਸਮੇਂ ਤੇ ਸਰੈਂਡਰ ਕਰਨਾ ਪਊਗਾ, ਉੱਥੇ ਜਾਣਾ ਪਊਗਾ ਜੇਲ੍ਹ ਦੇ ਵਿੱਚ, ਤੇ ਇਸ ਤੋਂ ਇਲਾਵਾ ਹਰਿਆਣਾ ਸਰਕਾਰ ਨੂੰ ਹੁਣ ਜਵਾਬ ਪੇਸ਼ ਕਰਨਾ ਪਊਗਾ। ਤੇ ਦੂਜੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਹੁਣ ਹਾਈ ਕੋਰਟ ਦੀ ਪਰਮਿਸ਼ਨ ਤੋਂ ਬਗੈਰ ਇਸ ਨੂੰ ਸਿੱਧੀ ਪੈਰੋਲ ਨਹੀਂ ਦਿੱਤੀ ਜਾ ਸਕਦੀ।
ਹੂੰ ਹੂੰ
ਇਹ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੜੰਗਾ ਪੈ ਦੂਗਾ ਇਹਦੇ ਰਾਹ ਦੇ ਵਿੱਚ।
ਜੀ।
ਪਰ ਇਹਦੇ ਦਰਮਿਆਨ ਜਿਹੜੀ ਸਭ ਤੋਂ ਵੱਡੀ ਗੱਲ ਨੂੰ ਪੁੱਛੀ ਗਈ ਆ ਹਰਿਆਣਾ ਸਰਕਾਰ ਤੋਂ, ਉਹ ਇਹ ਆ ਕਿ ਇਸ ਤਰ੍ਹਾਂ ਮਤਲਬ ਕਿ ਜਿਹੜੀਆਂ ਮੈਂ ਪੈਰੋਲ ਦੀਆਂ ਤੁਹਾਨੂੰ ਗਿਣਾਈਆਂ ਨੇ ਮਿਤੀਆਂ, ਤਰੀਕਾ, ਕਿ ਇਸ ਤਰ੍ਹਾਂ ਦੱਸੋ ਕਿ ਕਿਸੇ ਹੋਰ ਬੰਦੇ ਨੂੰ ਵੀ ਤੁਸੀਂ ਪੈਰੋਲ ਦਿੰਦੇ ਹੋ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਕਿ ਇੱਥੇ ਸਰਕਾਰ ਕਿਤੇ ਨਾ ਕਿਤੇ ਫਸੇਗੀ ਜ਼ਰੂਰ, ਕਿਉਂਕਿ SGPC ਇਹਦੇ ਤੇ ਪੈਰਵਾਈ ਕਰ ਰਹੀ ਸੀ ਤੇ ਕੋਰਟ ਵੀ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਨਿਗਾਹ ਸੀਗੀ। ਸੋ ਲਿਹਾਜ਼ਾ ਹੁਣ ਕਸੂਤੀ ਫਸੀ ਹਰਿਆਣਾ ਸਰਕਾਰ ਹੈ ਜਿਹੜੀ, ਉਹ ਉੱਥੇ ਜਾ ਕੇ ਕੀ ਜਵਾਬ ਦਾਖਲ ਕਰਦੀ ਉਹਦਾ ਇੰਤਜ਼ਾਰ ਕਰਨਾ ਪਊਗਾ। ਪਰ ਇੱਕ ਵਾਰੀ ਕਹਿ ਸਕਦੇ ਆ ਕਿ ਡੇਰਾ ਮੁਖੀ ਨੂੰ ਕਾਫੀ ਵੱਡਾ ਝਟਕਾ ਤੇ ਇਸ ਤੋਂ ਵੀ ਵੱਡਾ ਝਟਕਾ ਜਿਹੜਾ ਉਹ ਮੈਨੂੰ ਲੱਗਦਾ ਕਿ ਭਾਜਪਾ ਨੂੰ ਹੈ, ਕਿਉਂਕਿ ਇਹ ਤਾਂ ਚਾਹੁੰਦੇ ਹੋਣੇ ਆ ਕਿ ਇਲੈਕਸ਼ਨ ਤੋਂ ਪਹਿਲਾਂ ਜਾਂ ਇਲੈਕਸ਼ਨ ਦੇ ਦਰਮਿਆਨ ਘੱਟੋ ਘੱਟ ਕੋਈ 2-4 ਗੇੜੇ ਤਾਂ ਮਾਰ ਹੀ ਜਾਵੇ ਸਾਡੇ ਪ੍ਰਚਾਰ ਵਾਸਤੇ।
ਹੂੰ ਜੀ ਜੀ ਜੀ। ਮਿੰਟੂ ਜੀ, ਜਿਹੜਾ ਬਾਦਲਾਂ ਦਾ sukh vilas ਹੋਟਲ ਆ, ਉਹਦੇ ਬਾਰੇ CM ਮਾਨ ਨੇ ਕੁਝ ਵੱਡੇ ਖੁਲਾਸੇ ਕੀਤੇ ਨੇ, ਕੀ ਦਾਅਵਾ ਕਰ ਰਹੇ ਨੇ bhagwant mann?
ਜੀ ਦੇਖੋ, ਦੇਰ ਸ਼ਾਮ ਅਕਾਲੀ ਦਲ ਦਾ ਵੀ ਪ੍ਰਤੀਕਰਮ ਆ ਗਿਆ ਇਹਦੇ ਤੇ, ਕਾਫੀ ਲੰਮਾ ਸਮਾਂ ਲੈ ਲਿਆ ਉਹਨਾਂ ਨੇ, ਕਿਉਂਕਿ ਤੁਹਾਨੂੰ ਪਤਾ ਫੈਕਟ ਇਕੱਠੇ ਕਰਨੇ ਪੈਂਦੇ ਆ ਜਦੋਂ ਕਾਊਂਟਰ ਕਰਨਾ ਹੋਵੇ।
ਹੂੰ ਹੂੰ ਜੀ।
ਪਰ ਉਹਦੇ ਤੇ ਆਪਣੇ ਬਾਅਦ ਚ ਆ ਜਾਂਦੇ ਆ। ਤਾਂ ਅੱਜ ਇਹਨਾਂ ਨੇ ਉਹਦੇ ਵੜਿਆ ਇਸ ਚਿੱਠੀ ਨੂੰ, ਇਹਨਾਂ ਨੇ ਕਿਹਾ ਕਿ ਪਾਲਮਪੁਰ ਦੇ ਵਿੱਚ ਬਾਦਲ ਪਰਿਵਾਰ ਨੇ 86 ਕਨਾਲ 16 ਮਰਲੇ ਜ਼ਮੀਨ ਖਰੀਦੀ ਆ 1985-86 ਦੇ ਦਰਮਿਆਨ।
ਹੂੰ ਹੂੰ
ਫਿਰ ਇਸ ਤੋਂ ਬਾਅਦ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ ਤੇ ਇਹਦੇ ਵਿੱਚ ਫਿਰ ਸੋਧ ਕਰਕੇ ਇੱਥੇ ਇੱਕ ਹੋਟਲ ਬਣਾਇਆ ਗਿਆ। ਮਤਲਬ ਕਿ ਪਹਿਲਾਂ ਇਸ ਜਗ੍ਹਾ ਤੇ ਕੋਈ ਵੀ ਇਸ ਤਰ੍ਹਾਂ ਦੀ ਉਸਾਰੀ ਤਾਮੀਰ ਨਹੀਂ ਸੀ ਕੀਤੀ ਜਾ ਸਕਦੀ।
ਹੂੰ ਹੂੰ
ਇਹਨਾਂ ਨੇ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ ਤੇ ਉਹਦੇ ਵਿੱਚ ਇਹ ਸਾਰਾ ਕੁਝ ਕੀਤਾ। ਫਿਰ ਜਦੋਂ ਮੁਕੰਮਲ ਹੋ ਗਈ ਉਸਾਰੀ ਤਾਂ ਫਿਰ ਇਹਨਾਂ ਨੇ ਨਾਲ ਦੀ ਨਾਲੋਂ ਬੰਦ ਕਰ ਦਿੱਤੀ ਕਿ ਕੋਈ ਹੋਰ ਵੀ ਕੰਪੀਟੀਟਰ ਇੱਥੇ ਨਾ ਆ ਜਾਵੇ।
ਜੀ।
ਤਾਂ ਖੈਰ ਨਾਲ ਹੀ ਇਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਇਹਨਾਂ ਦੀ ਆਪਣੀ ਹੀ ਇੱਕ ਕੰਪਨੀ ਸੀ, ਉਹਨੇ ਆਪਣੀ ਜ਼ਮੀਨ ਜਿਹੜੀ ਸੀ ਆਪਣੀ ਕੰਪਨੀ ਨੂੰ ਵੇਚ ਦਿੱਤੀ। ਤੇ ਇਸ ਤਰ੍ਹਾਂ ਬਾਦਲਾਂ ਕੋਲ ਜਿਹੜੀ 20-21 ਕਿੱਲੇ ਇੱਥੇ ਜ਼ਮੀਨ ਹੋ ਗਈ ਤੇ ਜ਼ਿਆਦਾਤਰ ਸ਼ੇਅਰ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ 1,83,225 ਸ਼ੇਅਰ ਦੱਸੇ ਇਹਨਾਂ ਨੇ।
ਹੂੰ ਹੂੰ ਹੂੰ
ਹਰਸਿਮਰਤ ਕੌਰ ਬਾਦਲ ਦੇ 81,500 ਸ਼ੇਅਰ ਦੱਸੇ, ਜਿਨ੍ਹਾਂ ਦੀ ਕੀਮਤ ਇਸ ਵੇਲੇ 100 ਰੁਪਈਆ।
ਹੂੰ ਹੂੰ
ਤੇ ਹੋਟਲ ਨੂੰ ਬਣਾਉਣ ਦੀ ਪ੍ਰਕਿਰਿਆ ਕਹਿੰਦੇ ਜੀ 7/5/13 ਨੂੰ ਸ਼ੁਰੂ ਹੋਈ ਸੀਗੀ। ਖੈਰ ਇਹਦੇ ਵਿੱਚ ਇਹਨਾਂ ਨੇ ਇੱਕ ਸਭ ਤੋਂ ਵੱਡਾ ਦਾਅਵਾ ਕੀਤਾ ਜਿਹੜਾ ਅਗਾਂਹ ਜਾ ਕੇ ਇੱਕ ਬਹੁਤ ਵਿਵਾਦ ਦਾ ਵਿਸ਼ਾ ਬਣਨ ਜਾ ਰਿਹਾ।
ਹੂੰ ਹੂੰ
ਇਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇੱਕ ਪਾਲਿਸੀ ਦੇ ਤਹਿਤ ਛੋਟ ਦੇ ਕੇ ਇਹਨਾਂ ਨੇ ਆਪਣੀ ਉਸਾਰੀ ਕੀਤੀ, ਬਹੁਤ ਵੱਡਾ ਇੱਕ ਤਰ੍ਹਾਂ ਨਾਲ ਹੋਟਲ ਉਸਾਰ ਲਿਆ, ਪਰ ਉਸ ਤੋਂ ਵੀ ਵੱਡਾ ਰਗੜਾ ਲੱਗਿਆ ਹੈ ਸਰਕਾਰੀ ਖਜ਼ਾਨੇ ਨੂੰ ਕਿ ਇਹਨਾਂ ਨੂੰ ਛੋਟ ਦਿੱਤੀ ਗਈ ਹੈ ਜਿੱਦਾਂ ਬਿਜਲੀ ਤੇ GST ਜਾਂ ਵੈਟ ਤੇ ਉਹ 108 ਕਰੋੜ ਯਾਨੀ 1 ਅਰਬ 8 ਕਰੋੜ ਦੀ ਆ। ਇਹਦੇ ਤੇ ਹੁਣ ਅਕਾਲੀ ਦਲ ਬਾਦਲ ਦੇ ਬੁਲਾਰੇ ਨੂੰ ਮੈਂ ਸੁਣ ਰਿਹਾ ਸਾਂ, ਉਹਨਾਂ ਨੇ ਕਿਹਾ ਕਿ ਦੇਖੋ ਅਸੀਂ ਵੀ ਕਾਗਜ਼ ਕਢਾ ਲਏ ਨੇ ਮਾਨ ਸਾਹਿਬ, ਤੁਹਾਡੇ ਕੋਲ ਰਸਤੇ ਤਿੰਨ ਨੇ, ਜਾਂ ਤਾਂ ਹੁਣ ਕਾਰਵਾਈ ਕਰਕੇ ਦਿਖਾ ਦਿਓ ਜਿਵੇਂ ਤੁਸੀਂ ਦਾਅਵਾ ਕਰਦੇ ਹੋ, ਜਾਂ ਮਾਫੀ ਮੰਗ ਲਓ, ਤੇ ਜਾਂ ਫਿਰ ਇੱਕ ਡੈਫਾਮੇਸ਼ਨ ਦਾ ਕੇਸ ਹੋਰ ਭੁਗਤਣ ਵਾਸਤੇ ਤਿਆਰ ਰਹੋ।
ਹੂੰ ਹੂੰ ਜੀ। ਹੂੰ ਹੂੰ
ਕਹਿੰਦੇ ਕਿ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਤੁਸੀਂ ਅੰਕੜੇ ਪੇਸ਼ ਕੀਤੇ ਆ, ਅਸੀਂ ਇਹਨਾਂ ਸਾਰੇ ਅੰਕੜਿਆਂ ਦੀਆਂ ਧੱਜੀਆਂ ਉਡਾਵਾਂਗੇ। ਤਾਂ ਅੱਜ ਦੀ ਪੀਸੀ ਨੂੰ ਜੇ ਆਪਾਂ ਵੇਖੀਏ ਤਾਂ ਇਹਦਾ ਜਿਹੜਾ ਟਾਈਮ ਹੈ, ਇਹਦੀ ਟਾਈਮਿੰਗ ਹੈ ਜਿਹੜੀ, ਉਹਨੂੰ ਲੈ ਕੇ ਵੀ ਸਵਾਲ ਖੜੇ ਹੋਏ ਕਿ ਇੱਕ ਪਾਸੇ ਜਦੋਂ shubhkaran singh ਦਾ ਸੰਸਕਾਰ ਹੋ ਰਿਹਾ ਸੀਗਾ ਤਾਂ ਠੀਕ ਉਸ ਵੇਲੇ ਪੀਸੀ ਕੀਤੀ ਗਈ ਤੇ ਯਕਦਮ ਲੋਕਾਂ ਨੂੰ ਕਿਹਾ ਗਿਆ ਕਿ ਜੀ ਮੁੱਖ ਮੰਤਰੀ ਬਹੁਤ ਵੱਡਾ ਧਮਾਕਾ ਕਰਨ ਜਾ ਰਹੇ ਆ, ਯਾਨੀ ਧਿਆਨ ਹਟਾਉਣ ਦਾ ਵੀ ਕਿਤੇ ਨਾ ਕਿਤੇ ਯਤਨ ਕਰਨ ਦੀ ਕੋਸ਼ਿਸ਼ ਜਿਹੜੀ ਸਰਕਾਰ ਵੱਲੋਂ ਕੀਤੀ ਗਈ ਹੈ। ਇਹਨੂੰ ਸ਼ੱਕ ਦੀ ਨਿਗਾਹ ਨਾਲ ਲੋਕ ਜਿਹੜੇ ਦੇਖ ਕੇ ਕਹਿ ਰਹੇ ਆ।
ਹੂੰ ਮਿੰਟੂ ਜੀ, ਇਹ ਦੱਸਿਓ, ਜਿਹੜੇ ਕਾਂਗਰਸ ਦੇ 6 ਬਾਗੀ ਵਿਧਾਇਕ ਸੀ ਹਿਮਾਚਲ ਪ੍ਰਦੇਸ਼ ਦੇ, ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਹੈ ਜੀ?
ਜੀ ਬਿਲਕੁਲ, ਉਹਨਾਂ ਦੀ ਮੈਂਬਰਸ਼ਿਪ ਵੀ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ। ਇਸ ਤੋਂ ਪਹਿਲਾਂ 15 ਜਿਹੜੇ ਆ ਉਹ ਇਹਨਾਂ ਨੇ ਭਾਜਪਾ ਦੇ ਵੀ ਸਸਪੈਂਡ ਕਰ ਦਿੱਤੇ ਸਨ ਵਿਧਾਇਕ।
ਹੂੰ ਹੂੰ
ਦਰਅਸਲ ਗੱਲ ਕੀ ਹੈ ਕਿ ਇਹ ਸਾਰੀ ਜਿਹੜੀ ਦਵਾਈ ਇਹਨਾਂ ਨੂੰ ਪਿਆਈ ਜਾ ਰਹੀ ਹੈ ਭਾਜਪਾ ਵਾਲਿਆਂ ਨੂੰ, ਇਹ ਇਹਨਾਂ ਦੀ ਬਣਾਈ ਹੋਈ ਆ।
ਹੂੰ
ਇਹ ਅੱਗੇ ਇਸ ਤਰ੍ਹਾਂ ਕਰਦੇ ਸੀ, ਤੁਸੀਂ ਦੇਖਿਆ ਹੋਣਾ ਜਦੋਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ 150 ਦੇ ਕਰੀਬ ਜਿਹੜੇ ਸੀਗੇ ਮੈਂਬਰ ਪਾਰਲੀਮੈਂਟ ਬਾਹਰ ਸੁੱਟ ਕੇ, ਬਾਹਰ ਕੱਢ ਕੇ ਤੇ ਫਿਰ ਉਸ ਤੋਂ ਬਾਅਦ ਕਈ ਬਿੱਲ ਜਿਹੜੇ ਸੀਗੇ ਉਹ ਪਾਸ ਕਰਵਾ ਲਏ ਸਨ।
ਹੂੰ ਹੂੰ
ਤੇ ਇਹਦੇ ਤੋਂ ਸਿੱਖਿਆ ਸਬਕ ਕਿਤੇ ਨਾ ਕਿਤੇ ਇਹਨਾਂ ਨੇ ਵੀ ਲੈ ਲਿਆ। ਦਰਅਸਲ ਗੱਲ ਕੀ ਹੈ ਕਿ ਇੱਕ ਨਾ ਮਾਮਲਾ ਸੀਗਾ ਮਹਾਰਾਸ਼ਟਰ ਦੇ ਵਿੱਚ ਜਦੋਂ ਰਿਵੋਲਟ ਹੋਇਆ ਸ਼ਿਵ ਸੈਨਾ ਦੇ ਵਿੱਚ, ਏਕਨਾਥ ਸ਼ਿੰਦੇ ਨੇ ਪਾਰਟੀ ਜਦੋਂ ਤੋੜ ਦਿੱਤੀ, ਉਦੋਂ ਮਾਮਲਾ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ। ਹਾਲਾਂਕਿ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਆ ਚੰਦਰਚੂੜ ਜੀ, ਉਹਨਾਂ ਨੇ ਕਿਹਾ ਸੀਗਾ ਕਿ ਇਹਦੇ ਵਿੱਚ ਇੱਕ ਸੰਵਿਧਾਨਕ ਬੈਂਚ ਬਣਾਉਣ ਦੀ ਜ਼ਰੂਰਤ ਹੈ, ਜਿਹੜੀ ਦਲ ਬਦਲੀ ਇਸ ਵੇਲੇ ਜਾਂ ਤੋੜ ਫੋੜ ਚੱਲ ਰਹੀ ਆ ਉਹ ਤੇ ਨਹੀਂ ਬਣੀ।
ਹੂੰ ਹੂੰ ਜੀ। ਹੂੰ ਹੂੰ
ਮਤਲਬ ਕਿ 3 ਮਹੀਨਿਆਂ ਦਾ ਕਿਹਾ ਸੀ ਇਹਨਾਂ ਨੇ, ਉਹ ਤੇ 9 ਮਹੀਨੇ ਬੀਤ ਗਏ, 9 ਮਹੀਨਿਆਂ 'ਚ ਤੇ ਜਵਾਕ ਵੀ ਹੋ ਜਾਂਦਾ, ਪਰ ਇੱਥੇ ਸੰਵਿਧਾਨਕ ਬੈਂਚ ਦਾ ਗਠਨ ਨਹੀਂ ਹੋਇਆ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਉੱਥੇ ਉਹਨਾਂ ਨੇ ਕੁਝ ਡਾਇਰੈਕਸ਼ਨਸ ਦਿੱਤੀਆਂ ਸਨ, ਮਤਲਬ ਕਿ ਡਿਫਾਈਨ ਕਰ ਦਿੱਤੀ ਸੀਗੀ ਭੂਮਿਕਾ ਰਾਜਪਾਲ ਦੀ ਵੀ ਤੇ ਸਪੀਕਰ ਦੀ ਵੀ, ਤਾਂ ਇਹਨਾਂ ਨੇ ਫਿਰ ਉਸ ਚੀਜ਼ ਦਾ ਫਾਇਦਾ ਚੁੱਕਿਆ। ਜੇ ਤਾਂ ਰਾਜਪਾਲ ਪਹਿਲੀ ਵਾਲੀ ਭੂਮਿਕਾ 'ਚ ਹੁੰਦਾ ਤੇ ਤੁਹਾਨੂੰ ਪਤਾ ਉਹਨੇ ਕਹਿ ਦੇਣਾ ਸੀਗਾ ਕਿ ਫਲੋਰ ਟੈਸਟ ਕਰਵਾ ਲਓ, ਪਰ ਉਹਨਾਂ ਨੇ ਸਾਫ਼ ਕਰ ਦਿੱਤਾ ਸੀਗਾ ਕਿ ਨਹੀਂ, ਇਸ ਤਰ੍ਹਾਂ ਜਦੋਂ ਪਾਰਟੀ 'ਚ ਟੁੱਟ ਭੱਜ ਹੋਏਗੀ ਤਾਂ ਫਲੋਰ ਟੈਸਟ ਨਹੀਂ ਹੋਏਗਾ।
ਜੀ। ਹੂੰ
ਤਾਂ ਸਪੀਕਰ ਦੀ ਇੱਕ ਅਹਿਮ ਭੂਮਿਕਾ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਸੀ। ਤਾਂ ਸਪੀਕਰ ਆਪਣੀ ਭੂਮਿਕਾ, ਉਹ ਜਿਹੜੀ ਮਿਲੀ ਹੋਈ ਭੂਮਿਕਾ ਉਹਦਾ ਪ੍ਰਯੋਗ ਹੁਣ ਭਾਜਪਾ ਤੇ ਹੀ ਕਰ ਗਿਆ, ਜਿਹਦੇ ਕਰਕੇ ਮੈਂ ਕਿਹਾ ਕਿ ਇਹਨਾਂ ਦੀ ਕੁੱਟੀ ਇਹਨਾਂ ਨੂੰ ਫੜਾਈ ਗਈ ਆ।
ਜੀ। ਤੇ ਮਿੰਟੂ ਜੀ, ਜਿਹੜਾ ਹਰਿਆਣੇ ਦੇ ਵਿੱਚ ਕਤਲ ਹੋਇਆ ਸੀ ਬੀਤੇ ਦਿਨੀ, ਜਿਸਨੇ ਪੂਰੇ ਸੂਬੇ ਦੇ ਵਿੱਚ ਤਰਥੱਲੀ ਮਚਾ ਦਿੱਤੀ ਸੀ, ਨਫੇ ਰਾਠੀ ਦਾ ਕਤਲ ਵਾਲਾ ਮਾਮਲਾ, ਉਹਦੇ ਵਿੱਚ ਇਹ ਪਤਾ ਲੱਗ ਰਿਹਾ ਜੀ ਵੀ ਲੰਡਨ ਦੇ ਵਿੱਚ ਬੈਠਾ ਕੋਈ ਗੈਂਗਸਟਰ, ਉਸਨੇ ਜ਼ਿੰਮੇਵਾਰੀ ਲਈ ਹੈ। ਕੀ ਅਪਡੇਟ ਹੈ ਜੀ?
ਜੀ ਬਿਲਕੁਲ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਬੰਟੀ ਬੈਂਸ ਵਾਲਾ ਮਾਮਲਾ ਸੀ, ਇਹਦੇ ਵਿੱਚ ਵੀ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਰੰਗਦਾਰੀ ਨਾਲ ਹੀ ਜੁੜਿਆ ਮਸਲਾ ਸੀ।
ਓਕੇ।
ਤੇ ਅੱਜ ਇਹਨਾਂ ਨੇ ਜਿਹੜਾ ਕੀਤਾ ਹੈ ਸ਼ੂਟਰ ਕਾਬੂ, ਉਹ ਸ਼ਾਇਦ ਬਲੌਂਗੀ ਤੋਂ ਕਾਬੂ ਕੀਤਾ ਤੇ ਇਸ ਤੋਂ ਇਲਾਵਾ ਦੋ ਹਾਲੇ ਦੱਸਦੇ ਆ ਕਿ ਫਰਾਰ ਨੇ।
ਹੂੰ ਹੂੰ
ਇਧਰ ਜੇ ਨਫੇ ਸਿੰਘ ਰਾਠੀ ਦਾ ਮਾਮਲਾ ਦੇਖੀਏ ਤਾਂ ਇਹਦੇ ਵਿੱਚ ਕਪਿਲ ਸਾਂਗਵਾ ਨੇ, ਉਹਨੂੰ ਨੰਦੂ ਕਹਿੰਦੇ ਨੇ, ਤਾਂ ਉਹ ਹੁਣ ਯੂਕੇ ਦੇ ਵਿੱਚ ਦੱਸਿਆ ਜਾ ਰਿਹਾ, ਕਥਿਤ ਤੌਰ ਤੇ ਕਹਿ ਸਕਦੇ ਆਪਾਂ ਕਿਉਂਕਿ ਪੱਕਾ ਪਤਾ ਨਹੀਂ ਹੁੰਦਾ ਕਿ ਅਗਲਾ ਕਿੱਥੇ ਬੈਠਾ ਹੈ।
ਹੂੰ ਹੂੰ ਜੀ।
ਇਹਨੇ ਪੋਸਟ ਪਾ ਕੇ ਜ਼ਰੂਰ ਦਾਅਵਾ ਕੀਤਾ ਹੈ ਕਿ ਦਰਅਸਲ ਰਾਠੀ ਨੂੰ ਇਸ ਕਰਕੇ ਮਾਰਿਆ ਕਿਉਂਕਿ ਮਨਜੀਤ ਮਾਹਲ ਨੂੰ ਸਮਰਥਨ ਦੇ ਰਿਹਾ ਸੀਗਾ, ਤਾਂ ਮਨਜੀਤ ਮਾਹਲ ਇਹਨਾਂ ਦਾ ਦੁਸ਼ਮਣ ਹੈ ਤੇ ਇਸ ਤੋਂ ਪਹਿਲਾਂ ਵੀ ਇੱਕ ਭਾਜਪਾ ਆਗੂ ਦਾ ਇਹਨਾਂ ਨੇ ਕਤਲ ਕਰਕੇ ਤੇ ਇਸੇ ਤਰ੍ਹਾਂ ਹੀ ਜ਼ਿੰਮੇਵਾਰੀ ਲਈ ਸੀ ਕਥਿਤ ਤੌਰ ਤੇ, ਉਦੋਂ ਵੀ ਉਹਨਾਂ ਨੇ ਦਾਅਵਾ ਇਹੋ ਕੀਤਾ ਸੀਗਾ। ਸੋ ਲਿਹਾਜ਼ਾ ਇਹ ਮਾਮਲਾ ਜਿਹੜਾ ਉਹ ਜੁੜਦਾ ਜਾ ਰਿਹਾ। ਫਿਰ ਉਸੇ ਤਰ੍ਹਾਂ ਹੀ ਜਿਵੇਂ ਪੋਲੀਟੀਸ਼ੀਅਨ ਕਰਦੇ ਆ, ਜਾਂ ਅੱਗੇ ਆਪਾਂ ਦੇਖਿਆ ਸੀਗਾ ਸੁਖਦੇਵ ਸਿੰਘ ਉਹ ਜਿਹੜਾ ਇੱਥੇ ਮਾਰਿਆ ਸੀਗਾ ਰਾਜਸਥਾਨ ਦੇ ਵਿੱਚ, ਉਹਦੇ ਵਿੱਚ ਵੀ ਘੱਟੋ ਘੱਟ 2-4 ਐਂਗਲ ਇਸੇ ਤਰ੍ਹਾਂ ਦੇ ਜੁੜਦੇ ਸਨ।
ਹੂੰ ਹੂੰ
ਤਾਂ ਇਹ ਰਾਠੀ ਵਾਲਾ ਮਾਮਲਾ ਜਿਹੜਾ ਸਮਝਿਆ ਜਾਂਦਾ ਸੀਗਾ ਕਿ ਇਹਦੇ ਵਿੱਚ ਵੀ ਗੈਂਗਸਟਰਾਂ ਦਾ ਐਂਗਲ ਹੋ ਸਕਦਾ, ਤਾਂ ਉਹਦੇ ਵਿੱਚ ਨਾਲ ਇੱਕ ਪੋਲੀਟੀਸ਼ੀਅਨ ਦਾ ਵੀ ਐਂਗਲ ਦਿੱਤਾ ਗਿਆ, ਪੋਲੀਟੀਸ਼ੀਅਨਸ ਦਾ ਵੀ ਐਂਗਲ ਦਿੱਤਾ ਗਿਆ, ਯਾਨੀ ਪੋਲੀਟਿਕਸ ਦਾ ਵੀ ਐਂਗਲ ਹੈ। ਦੂਸਰੇ ਪਾਸੇ ਇਧਰੋਂ ਜ਼ਿੰਮੇਵਾਰੀ ਵੀ ਆ ਗਈ ਹੈ ਕਿ ਅਸੀਂ ਮਾਰਿਆ, ਤੇ ਮਾਰਿਆ ਇਸ ਕਰਕੇ ਕਿ ਮਨਜੀਤ ਮਾਹਲ ਦੇ ਨਾਲ ਰਲ ਕੇ ਇਹ ਕਬਜ਼ੇ ਕੁਬਜ਼ੇ ਜਿਹੜੇ ਸੀ ਲੈਂਦੇ ਸੀ, ਧੱਕਾ ਕਰਦੇ ਸੀ।
ਹੂੰ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਬਿਲਕੁਲ, ਖੁਸ਼ਨੁਮਾ ਖਬਰ ਵੀ ਅੱਜ ਸਰਕਾਰ ਦੇ ਨਾਲ ਜੁੜੀ ਹੋਈ ਹੈ ਜਿਹੜੀ ਉਹ ਸੁਣਦੇ ਤੇ ਸੁਣਾਉਂਦੇ ਆ। ਦਰਅਸਲ ਕੱਲ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ, ਉਹਦੇ ਵਿੱਚ ਇੱਕ ਖੂਬਸੂਰਤ ਗੱਲ ਕਹੀ ਗਈ ਆ। ਇਹਨਾਂ ਨੇ ਕਿਹਾ ਕਿ ਅਸੀਂ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਸੀਗਾ ਸੰਗਰੂਰ ਦੇ ਵਿੱਚ ਸ਼ੁਰੂ ਕੀਤਾ, ਜਿਹਦੇ ਵਿੱਚ 100 ਬੀਬੀਆਂ ਨੂੰ ਅਸੀਂ ਸਕੂਲਾਂ ਦੀਆਂ ਵਰਦੀਆਂ ਇਤਿਆਦਿ ਜੋ ਹੁੰਦਾ ਸਮਾਨ ਤਿਆਰ, ਉਹਨਾਂ ਦਾ ਠੇਕਾ ਦਿੰਦੇ ਆ, ਯਾਨੀ ਟੈਂਡਰ ਦਿੰਦੇ ਆ, ਜੋ ਮਰਜ਼ੀ ਕਹਿ ਲਓ, ਕੰਮ ਦਿੰਦੇ ਆ।
ਹੂੰ ਹੂੰ
ਤਾਂ ਇਹੀ ਕੰਮ ਕਹਿੰਦੇ ਹੁਣ ਵਧਾ ਕੇ ਅਸੀਂ ਕਰ ਰਹੇ ਹਾਂ ਕਿ ਜੋ ਪੁਲਿਸ ਮਹਿਕਮਾ ਹੈ ਤਕਰੀਬਨ 80,000 ਨਫਰੀ ਹੈ, ਕਿ ਜਿਹੜੀ ਉਹਨਾਂ ਦੀ ਵਰਦੀ ਸਿਉਣ ਦੀ ਸਾਰੀ ਜ਼ਿੰਮੇਵਾਰੀ ਹੋਏਗੀ ਉਹ ਇਸੇ ਤਰ੍ਹਾਂ ਹੀ ਬੀਬੀਆਂ ਕੋਲ ਜਾਏਗੀ। ਤਾਂ ਅਸੀਂ ਇਹਨੂੰ ਹੌਲੀ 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 ਹੋਰ ਵਧਾਵਾਂਗੇ।
ਅੱਛਾ ਜੀ।
ਤੇ ਉਹਨਾਂ ਨੇ ਚਾਈਨਾ ਦੀ ਮਿਸਾਲ ਵੀ ਦਿੱਤੀ ਸੀ ਕਿ ਚਾਈਨਾ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਮੈਨੂਫੈਕਚਰਿੰਗ ਜਿਹੜੀ ਆ ਪਿੰਡਾਂ 'ਚ ਹੁੰਦੀ ਆ। ਮੈਂ ਇਸ ਗੱਲ ਤੋਂ ਬਿਲਕੁਲ ਕਹਿ ਲਓ ਕਿ ਮੁਤਾਸਰ ਵੀ ਹਾਂ ਤੇ ਬਿਲਕੁਲ ਇਹਨਾਂ ਦੇ ਨਾਲ ਮੁਤਫਿਕ ਵੀ ਹਾਂ, ਸਹਿਮਤ ਵੀ ਹਾਂ, ਪ੍ਰਭਾਵਿਤ ਵੀ ਹਾਂ।
ਹੂੰ ਹੂੰ ਜੀ।
ਇਹ ਚਾਈਨਾ ਤੇ ਇੰਡੀਆ ਦੇ ਮਾਡਲ 'ਚ ਡਿਫਰੈਂਸ ਹੀ ਇੱਥੇ ਆ ਕਿ ਇੰਡੀਆ ਨੇ ਤਰੱਕੀ ਜਿਹੜੀ ਹੈ ਜਾਂ ਕਹਿ ਲਓ ਕਿ ਜਿਹੜੀ ਬੇਸ ਲਾਈਨ ਜਿਹੜੀ ਖਿੱਚੀ ਆ ਨਾ, ਉਹ ਸ਼ਹਿਰਾਂ ਤੋਂ ਖਿੱਚੀ ਆ, ਜਦ ਕਿ ਚਾਈਨਾ ਮਾਡਲ ਜੇ ਉਹਨਾਂ ਦੀ ਤਰੱਕੀ ਦੀ ਤੁਸੀਂ ਗੱਲ ਕਰੋਗੇ ਤਾਂ ਪਿੰਡਾਂ ਤੋਂ ਸ਼ੁਰੂ ਹੋਈ ਸੀ।
ਹੂੰ ਜੀ।
ਸੋ ਇਸ ਕਰਕੇ ਮਾਨ ਸਾਹਿਬ ਨੇ ਉਸ ਗੱਲ ਨੂੰ ਫੜਿਆ, ਬਹੁਤ ਵਧੀਆ ਗੱਲ ਆ। ਇਹ ਕਿਤੇ ਨਾ ਕਿਤੇ ਚਲੋ ਜਿੱਥੇ ਚੰਗਾ ਕੰਮ ਕਰਦੇ ਸਾਡਾ ਕਹਿਣਾ ਵੀ ਫਰਜ਼ ਆ ਬਈ ਚੰਗਾ। ਤਾਂ ਇਹ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦਾ ਸੈਲਫ ਹੈਲਪ ਗਰੁੱਪ ਵਾਲਾ ਕੰਮ ਆ ਜਾਂ ਇਸ ਤਰ੍ਹਾਂ ਹੋਰ ਟੁੱਟਵੀਂ ਜਿਹੜੀ ਉਜਰਤ ਕਿਸੇ ਨੂੰ ਉੱਥੇ ਮਿਲੇ, ਪਿੰਡਾਂ ਤੱਕ ਕੰਮ ਪਹੁੰਚੇ, ਮੈਨੂਫੈਕਚਰਿੰਗ ਹੋਣ ਲੱਗ ਪਵੇ, ਖੇਡਾਂ ਦੇ ਸਮਾਨ ਇਤਿਆਦਿਕ ਜਿੰਨਾ ਵੀ ਵੱਧ ਤੋਂ ਵੱਧ ਕੰਮ ਪਿੰਡਾਂ 'ਚ ਭੇਜਿਆ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਬਿਹਤਰ ਹੈ।
ਜੀ ਜੀ।